ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਕਰਨ ਡੇਅਰੀ ਫਾਰਮ ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਅਮਨ ਡੱਲੇ ਕੋਲ ਆਏ ਹਾਂ। ਇਹਦੇ ਤੋਂ ਪੁੱਛਾਂਗੇ ਕਿ ਪਸ਼ੂਆਂ ਦੇ ਦੁੱਧ ਵਧਾਉਣ ਦੇ ਕੀ ਕੀ ਨੁਕਤੇ ਨੇ ਤੇ ਦਾਣਾ ਕਿਵੇਂ ਪਾਉਂਦਾ, ਕਿੰਨੀ ਮਾਤਰਾ ਚ ਪਾਉਂਦਾ ਵਾ ਤੇ ਹੋਰ ਕੀ ਕੀ ਚੀਜ਼ਾਂ ਅਪਣਾਉਂਦਾ ਵਾ। ਸਤਿ ਸ੍ਰੀ ਅਕਾਲ ਅਮਨ ਡੱਲਾ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕਰਨ ਡੇਅਰੀ ਫਾਰਮ ਸਾਡੇ ਡੱਲੇ ਨਗਰ ਦੇ ਵਿੱਚ ਪਹੁੰਚਣ ਤੇ ਦਾ ਸਾਡੇ ਭਰਾ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਅਸੀਂ, ਪਿਆਰ ਭਰੀ ਸਤਿ ਸ੍ਰੀ ਅਕਾਲ ਕਰਦੇ ਹਾਂ ਬਾਈ। ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ ਪੂਰੀ। ਦਾਣਾ ਤਾਂ ਬਾਈ ਜੀ, ਦਾਣਾ ਤਾਂ ਉਹੀ ਚੀਜ਼ਾਂ ਪਾਉਂਦੇ ਆਪਾਂ ਜਿਹੜੀਆਂ ਲੋਕ ਪਾਉਂਦੇ ਆ, ਜਿਹੜੀਆਂ ਆਮ ਆਪਣੇ ਨਾਰਮਲੀ ਫੈਕਟਰੀਆਂ ਦੇ ਵਿੱਚੋਂ ਮਿਲ ਜਾਂਦੀਆਂ, ਉਹੀ ਚੀਜ਼ਾਂ ਆਪਣੀਆਂ ਭਿਉਂਤੀਆਂ ਹੋਈਆਂ ਬਾਈ। ਤਕਰੀਬਨ 1 ਘੰਟਾ ਹੋ ਗਿਆ ਡੇਢ ਇਹਨਾਂ ਨੂੰ ਭਿਉਂਤੇ ਨੂੰ, ਤੇ ਟਾਈਮ ਸ਼ਾਮ ਦੇ 6 ਵੱਜ ਗਏ ਹੋਣਗੇ ਤਕਰੀਬਨ, 5:30 ਤੋਂ 6 ਦਾ ਟਾਈਮ ਹੋਊਗਾ। ਤੇ ਚਵਾਈ ਕਰਨ ਦੇ ਵੇਲੇ ਹੀ ਆਪਾਂ ਦਾਣਾ ਪਾਉਂਦੇ ਆ ਬਾਈ ਇਹਨਾਂ ਨੂੰ। ਹੁਣ ਜਿਵੇਂ ਖੜੀਆਂ ਨੇ ਇਹ ਚਵਾਈ ਨੂੰ ਤਿਆਰ ਨੇ, ਦਾਣਾ ਪਾ ਕੇ ਇਹਨਾਂ ਨੂੰ ਸਾਰੀਆਂ ਨੂੰ ਤੇ ਚੋਣ ਬਹਿ ਜਾਣਾ ਬਾਈ। ਉਸ ਤੋਂ ਦਾਣਾ ਪਾ ਕੇ ਚਵਾਈ ਹੁੰਦੇ ਹੁੰਦੇ ਇਹਨਾਂ ਨੇ ਜਿਹੜਾ ਆਪਦਾ ਦਾਣਾ ਹੈਗਾ ਖਾ ਲੈਣਾ ਉਹ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀ ਥੱਲੇ ਤੂੜੀ ਬਚ ਗਈ ਆਪਣੀ ਦਾਣੇ ਤੋਂ ਬਗੈਰ, ਉਹਦੇ ਵਿੱਚ ਇੱਕ ਇੱਕ ਕੜਾਹੀ ਆ ਸਾਰੀਆਂ ਨੂੰ ਹਰੇ ਦਾ ਰਲਾ ਦੇਣਾ ਹੈਗਾ ਬਾਈ ਆਪਾਂ।
ਠੀਕ ਹੈ।
ਤੇ ਦਾਣੇ ਦੇ ਵਿੱਚ ਬਾਈ ਆਪਾਂ ਇਹ ਹੁੰਦਾ ਇੱਕ ਮੈਂਹ ਨੂੰ ਤਾਂ 1 ਕਿਲੋ ਵੜੇਵਿਆਂ ਦੀ ਖਲ ਪਾ ਦਿੰਨੇ ਆ ਇੱਕ ਟਾਈਮ ਦੀ, ਤੇ ਅੱਧਾ ਕਿਲੋ ਹੁੰਦਾ ਜਿਹੜਾ ਚਨੇ ਦਾ ਖੰਡਾ ਹੁੰਦਾ ਬਾਈ, ਛੋਲਿਆਂ ਦਾ ਖੰਡਾ ਜਿਹਨੂੰ ਕਹਿ ਦਿੰਨੇ ਆਪਾਂ, ਜਾਂ ਚੂਨੀ ਵੀ ਤੁਸੀਂ ਪਾ ਸਕਦੇ ਹੋ।
ਠੀਕ ਹੈ ਜੀ।
ਅੱਧਾ ਕਿਲੋ ਉਹ ਪਾਉਣੇ ਇੱਕ ਮੱਝ ਨੂੰ, ਅੱਧਾ ਕਿਲੋ ਹੁੰਦਾ ਮੱਕੀ ਦਾ ਦਲੀਆ ਤੇ ਅੱਧਾ ਕਿਲੋ ਕਣਕ ਦਾ ਦਲੀਆ ਬਾਈ।
ਇਹ ਕਿੰਨਾ ਟਾਈਮ ਪਹਿਲਾਂ ਭਿਉਣਾ ਜੀ?
1 ਘੰਟਾ ਪਹਿਲਾਂ ਇਹਨੂੰ ਬਾਈ ਭਿਉਂ ਦਈਦਾ ਪਾਣੀ ਦੇ ਵਿੱਚ। ਪਾਣੀ ਇਹਦੇ ਚ ਇਸ ਹਿਸਾਬ ਨਾਲ ਪਾਉਣਾ ਬਾਈ ਆਪਾਂ ਵੀ ਆਹ ਜਦੋਂ ਤੁਸੀਂ ਐਂ ਚੱਕੋਗੇ ਵੀ ਤੁਹਾਡੇ ਆਹ ਪਾਣੀ ਜਿਹੜਾ ਐ ਨਾ ਹੋਵੇ ਵੀ ਧਾਰ ਨਾ ਟੁੱਟੇ ਥੱਲੇ ਪਾਣੀ ਦੀ, ਵੀ ਪਾਣੀ ਜਾਂ ਤੁਹਾਡੇ ਦਾਣਾ ਅੱਡ ਤੁਰਿਆ ਫਿਰਦਾ, ਪਾਣੀ ਅੱਡ ਵਿੱਚ। ਦੇਖੋ ਵੀ ਪਾਣੀ ਇੰਨੀ ਕੁ ਮਾਤਰਾ 'ਚ ਹੀ ਹੋਣਾ ਚਾਹੀਦਾ ਇਹਦੇ ਵਿੱਚ, ਐ ਨਾ ਹੋਵੇ ਵੀ ਸਾਰੇ ਦੇ ਵਿੱਚ ਉਹ ਪਾਣੀ ਨਾ ਆਪਾਂ ਭਰ ਲਈਏ ਟੱਬ ਦਾਣਾ ਪਾ ਕੇ, ਤੇ ਪਾਣੀ ਇਹਦੇ ਦੋ ਭਿੱਜੇ ਹੋਏ ਦਾਣੇ ਦੇ ਵਿੱਚ ਪਾਣੀ ਦਿਸਣਾ ਨਹੀਂ ਚਾਹੀਦਾ ਬਾਈ।
ਠੀਕ ਹੈ, ਇਹਦੇ ਵਿੱਚ ਕੀ ਕੀ ਹੈ ਇਹ ਦੱਸ ਦੋਗੇ ਨਾ?
ਇਹਦੇ ਵਿੱਚ ਬਾਈ ਜੀ ਵੜੇਵਿਆਂ ਦੀ ਖਲ, ਛੋਲਿਆਂ ਦਾ ਖੰਡਾ, ਮੱਕੀ ਦਾ ਦਲੀਆ ਤੇ ਕਣਕ ਦਾ ਦਲੀਆ, ਚਾਰੇ ਚੀਜ਼ਾਂ ਨੇ ਇਹ। ਹੋਰ ਆਪਾਂ ਕੁਝ ਬਾਈ ਪਾਉਂਦੇ ਨਹੀਂ, ਤੇ ਇਹ ਚਾਰੇ ਚੀਜ਼ਾਂ ਆਪਾਂ ਪਾ ਦੇਣਾ। ਜਿਹੜਾ ਤਿੰਨ ਮੱਝਾਂ ਦਾ ਹੀ ਆ ਬਾਈ ਆਹ ਪਾਇਆ ਹੋਇਆ, ਵਜਨ ਇਹਦਾ ਹੋਊਗਾ ਤਕਰੀਬਨ 30 ਕਿਲੋ ਦੇ ਨੇੜੇ ਬਾਈ।
ਠੀਕ ਹੈ ਜੀ।
ਤੇ ਇਹ ਜਾਨੀ 10-10 ਕਿਲੋ ਗਾਂ ਨੂੰ ਵੀ ਮੈਂਹ ਨੂੰ ਵੀ, ਜਿਹੜੀ ਨੇ ਜਿੰਨਾ ਖਾ ਲਿਆ, ਜਾਨੀ ਆਪਣਾ ਕਹਿਣ ਦਾ ਭਾਵ ਵੀ ਆਪਾਂ ਉਹਨੂੰ ਓਨਾ ਪਾ ਦੇਣਾ। ਮੱਝ ਵੱਡੀ ਆ, ਚਲੋ ਇਹਨਾਂ ਗਾਈਆਂ ਨਾਲੋਂ ਵੱਧ ਖਾ ਲੈਂਦੀ ਆ ਬਈ। ਇਹ ਇੱਕ ਦਾ ਹਿਸਾਬ ਲਾ ਲਓ ਤੁਸੀਂ ਵੀ 3 ਕਿਲੋ ਦੇ ਕਰੀਬ, 3 ਤੋਂ 3.5 ਕਿਲੋ ਇੱਕ ਦਾ ਸੁੱਕਾ ਦਾਣਾ ਬਣਦਾ ਇਹ। ਤੇ ਇਹਦੇ ਵਿੱਚ 3 ਕਿਲੋ ਦਾਣਾ ਜਿਹੜਾ ਭਿੱਜਦਾ ਬਾਈ, ਉਹ 10 ਕਿਲੋ ਪਾਣੀ ਪੀ ਜਾਂਦਾ ਇਹ।
ਠੀਕ ਹੈ ਜੀ।
ਵੜੇਵਿਆਂ ਦੀ ਖਲ ਤੇ ਖੰਡਾ ਜਿਹੜਾ ਹੈਗਾ, ਇਹ 10 ਕਿਲੋ ਪਾਣੀ ਪੀ ਗਿਆ, ਤਿੰਨਾਂ ਦਾ ਹਿਸਾਬ ਲਾ ਲਓ ਵੀ 30 ਕਿਲੋ ਦਾ ਪਾਣੀ ਪੈ ਗਿਆ ਇਹਦੇ ਵਿੱਚ। ਤੇ ਬਾਕੀ ਜਿਹੜਾ ਦਾਣੇ ਦਾ ਵਜਨ ਆ ਤਿੰਨਾਂ ਦਾ, 3 3 3.5 3 ਕਿਲੋ, 10 ਕਿਲੋ ਵਜਨ ਉਹਦਾ ਹੋਊਗਾ। 35 ਤੋਂ 40 ਕਿਲੋ weight ਆ ਇਹਦਾ। ਤੇ ਇਹ ਤਿੰਨ ਪਸ਼ੂਆਂ ਨੂੰ ਹੀ ਪੈਣਾ ਬਾਈ ਇਹ ਭਿੱਜਿਆ ਹੋਇਆ ਦਾਣਾ। ਇਹ ਨਿਰਾ ਖਵਾਵਾਂਗੇ, ਉਹਨੂੰ ਪਾ ਕੇ ਵੀ ਦਿਖਾਉਂਦੇ ਆ। ਸ਼ੁਰੂ ਆ, ਚੱਕ ਬਾਲਟੀ।
ਇਹ ਐਂ ਵੀ ਦੱਸ ਦਿਓ ਦਰਸ਼ਕਾਂ ਨੂੰ ਕਿ ਦਿਨ ਚ ਕਿੰਨੀ ਵਾਰ ਪਾਉਣਾ ਵਾ?
ਦੋ ਵਾਰੀ ਬਾਈ, ਜਿੰਨੀ ਵਾਰੀ ਧਾਰ ਚੋਣੀ ਤੁਸੀਂ।
ਇੱਕ ਵਾਰ ਸਵੇਰੇ, ਇੱਕ ਵਾਰ ਸ਼ਾਮ ਨੂੰ।
ਇੱਕ ਵਾਰ ਸ਼ਾਮ ਨੂੰ।
ਠੀਕ।
ਇਹ ਭਿਉਣਾ ਆਪਾਂ ਉਸ ਹਿਸਾਬ ਨਾਲ ਆ ਵੀ ਕਿਹੜਾ ਪਸ਼ੂ ਕਿੰਨਾ ਦੁੱਧ ਦਿੰਦਾ। 6 ਜਿਹੜੀ 12 ਕਿਲੋ ਦੁੱਧ ਦਿੰਦੀ ਆ, ਉਹਨੂੰ ਦਿਨ ਦਾ 6 ਕਿਲੋ ਦਾਣਾ ਦੇਣਾ ਇਹ।
ਇੱਕ ਇਹ ਵੀ ਦੱਸ ਦਿਓ।
6 ਕਿਲੋ ਦਾਣਾ ਸੁੱਕਾ ਦੇਣਾ, ਜਾਨੀ ਭਿਉਣਾ। ਇਹ ਕੋਈ ਨਹੀਂ, ਧੋਣ ਨੂੰ ਕੀ ਹੈ, ਗਿੱਲੀ ਹੋਈ ਪਾਣੀ ਵਾਲੀ ਕੋਈ ਬਾਲਟੀ ਆ ਭਰ।
ਇੱਕ ਵਾਰ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਦੁੱਧ ਦਾ ਫਰਕ ਪੈਂਦਾ, ਫੈਟ ਦਾ ਫਰਕ ਪੈਂਦਾ?
ਦੁੱਧ ਦਾ ਵੀ ਬਾਈ, ਫੈਟ ਦਾ ਵੀ ਫਰਕ, ਸਾਰੇ ਕਾਸੇ ਦਾ ਹੀ। ਇਹਦੇ ਵਿੱਚ ਨਹੀਂ ਪਾਉਣਾ ਪਾਣੀ, ਦਾਣਾ ਪਾਉਣਾ ਯਾਰ ਪਸ਼ੂਆਂ ਨੂੰ ਚੱਕ ਕੇ। ਕੀ ਕਰੀ ਜਾਂਦਾ ਤੂੰ? ਇਹਦੇ ਨਾਲ ਦੁੱਧ ਦਾ, ਫੈਟ ਦਾ, ਸਾਰੇ ਕਾਸੇ ਦਾ ਹੀ ਫਰਕ ਪਊਗਾ ਬਾਈ, ਤੁਹਾਡੇ ਦੁੱਧ ਦੀ ਕੁਆਲਿਟੀ ਦਾ ਵੀ ਫਰਕ ਰਹੂਗਾ। ਤੇ ਇਹ ਸੁੱਕਾ ਅਸੀਂ ਕੋਈ ਸੰਨੀ ਨਹੀਂ ਰਲਾਉਂਦੇ ਵਿੱਚ, ਕੋਈ ਹੱਥ ਨਹੀਂ ਮਾਰਨਾ, ਤੂੜੀ ਪਾ ਕੇ ਉੱਪਰ ਉਹਦੇ ਨਿਰਾ ਪਾ ਦੇਣਾ ਇਹਨਾਂ ਨੂੰ। ਚੱਲ ਚੱਕ ਪਾ ਇਹਨੂੰ, ਬਸ ਠੀਕ ਆ। ਆ ਬਾਲਟੀ ਆ, ਇੱਕ ਬਾਲਟੀ ਪਾ ਦੇਣੀ ਇਹਨੂੰ, ਤਿੰਨਾਂ ਨੂੰ ਪਾ ਕੇ ਇੱਕ ਇੱਕ, ਉਦੋਂ ਨੂੰ ਪਹਿਲੀ ਆ ਜਿਹੜੀ ਉਹ ਖਾ ਲੈਂਦੀ ਬਾਈ।
ਠੀਕ ਆ ਬਾਈ।
ਤੇ ਦੂਜੀ ਨੂੰ ਪਾ ਕੇ, ਤੀਜੀ ਨੂੰ ਪਾ ਕੇ, ਬਸ ਆ ਜਾ ਇੱਧਰ। ਕੈਮਰੇ ਤੋਂ ਡਰਦੀ ਆ ਬੈੜ ਬਾਈ।
ਇਹਦੇ ਨਾਲ ਪਸ਼ੂਆਂ ਨੂੰ ਪਾਣੀ ਦੀ ਧਿਆ ਕਿਵੇਂ ਆ?
ਪਾਣੀ ਤਾਂ ਸਾਰਾ ਕੁਝ ਹੀ ਬਾਈ ਇਹ ਪਾਉਣਾ ਹੀ ਤਾਂ ਆ ਬਈ ਇਹਦੇ ਵਿੱਚ ਇੱਕ ਤਾਂ ਪਾਣੀ ਬਹੁਤ ਜ਼ਿਆਦਾ ਚਲਿਆ ਜਾਂਦਾ ਪਸ਼ੂਆਂ ਦੇ ਅੰਦਰ, ਜਿਹੜਾ ਊਂ ਤਾਂ ਪੀਣਾ ਪਸ਼ੂ ਨੇ ਪੀਣਾ ਹੀ ਆ ਪਾਣੀ, ਔਰ ਇਹਦੇ ਵਿੱਚ ਵੀ ਪਾਣੀ ਦੀ ਮਾਤਰਾ ਬਹੁਤ ਚਲੀ ਜਾਂਦੀ ਹੈ ਪਸ਼ੂ ਦੇ ਅੰਦਰ। ਚੱਲ ਮੈਂ ਇਹਨੂੰ ਪਾਇਆ, ਤਿੰਨਾਂ ਨੂੰ ਪਾ ਦੇ ਇੱਕ ਇੱਕ ਬਾਲਟੀਆਂ ਹੀ ਭਰ ਕੇ ਬਈ। ਇਹਦੇ ਵਿੱਚ ਪਾਣੀ ਵੀ ਚਲਿਆ ਜਾਂਦਾ ਪਸ਼ੂਆਂ ਦੇ ਅੰਦਰ।
ਠੀਕ ਆ।
ਬਈ ਦੁੱਧ ਤਾਂ ਇੱਕ ਇਹਨੂੰ ਹਜਮ ਕਰਨ ਦੇ ਵਿੱਚ ਵੀ ਖਿਲਾਰ ਦੇ ਸਾਰੀ ਤੂੜੀ ਦੇ ਉੱਪਰ। ਇਹਦੇ ਚੋਂ ਜਿਹੜਾ ਹੁਣ ਪਾਣੀ ਨਿਚੜੂਗਾ ਉਹ ਥੱਲੇ ਤੂੜੀ ਨੂੰ ਲੱਗ ਜਾਣਾ, ਉੱਪਰੋਂ ਨਿਰਾ ਦਾਣਾ ਖਾ ਕੇ ਥੱਲੇ ਤੂੜੀ ਵੀ ਖਾ ਲੈਣੀ ਇਹਨਾਂ ਨੇ, ਦਾਣੇ ਵਾਲਾ ਪਾਣੀ ਲੱਗਿਆ ਹੋਣਾ ਉਹਨੂੰ, ਦਾਣਾ ਖਾ ਕੇ ਉੱਪਰੋਂ ਤੂੜੀ ਖਾ ਲੈਣੀ ਇਹਨਾਂ ਨੇ ਥੱਲਿਓਂ ਆਪਦੀ।
ਠੀਕ ਆ।
ਤੇ ਬਾਕੀ ਦਾਣਾ ਇਹ ਜਿਵੇਂ ਭਿੱਜ ਗਿਆ ਬਾਈ, ਫੁੱਲ ਗਿਆ ਅੰਦਰ, ਹਜਮ ਹੋਣ ਦੇ ਵਿੱਚ ਵੀ ਜਿਹੜਾ ਤੁਸੀਂ ਸੁੱਕਾ ਦਾਣਾ ਪਾਉਣਾ ਉਹਨੇ ਵੀ ਅੰਦਰ ਜਾ ਕੇ ਪਹਿਲਾਂ ਭਿੱਜਣਾ ਪਸ਼ੂ ਦੇ ਅੰਦਰ, ਫੁੱਲਣਾ, ਫੇਰ ਗਲਣਾ ਸ਼ੁਰੂ ਹੋਣਾ। ਇਹ ਬਾਹਰ ਭਿੱਜ ਵੀ ਗਿਆ ਬਾਈ, ਫੁੱਲ ਵੀ ਗਿਆ ਜਿੰਨਾ ਫੁੱਲਣਾ ਸੀ ਇਹਨੇ, ਤੇ ਇਹਨੇ ਅੰਦਰ ਹਜਮ ਦੂਜੇ ਦਾਣੇ ਨਾਲੋਂ ਅੱਧੇ ਟਾਈਮ 'ਚ ਹੋ ਜਾਣਾ ਬਾਈ। ਤੇ ਪਸ਼ੂ ਵੀ ਤੁਹਾਡਾ ਸੌਖਾ, ਪਸ਼ੂ ਰਾਜੀ ਵੀ, ਦੁੱਧ ਦਾ ਜਿਹੜੀ ਤੁਹਾਡੀ ਕੁਆਲਿਟੀ ਆ, ਜਿਹੜਾ ਦੁੱਧ ਦਾ ਰਿਜ਼ਲਟ ਆ ਇਹ ਦਾਣੇ ਦਾ, ਉਹ ਵੀ ਦੂਜੇ ਦਾਣੇ ਨਾਲੋਂ ਬਾਈ ਛੇਤੀ ਆਊਗਾ।
ਠੀਕ।
ਤੇ ਔਰ ਤੁਹਾਡੀ ਦੁੱਧ ਦਾ ਫੈਟ ਆ। ਤੇ ਨੰਬਰ 2 ਤੇ ਸਾਰਿਆਂ ਨਾਲੋਂ ਗੱਲ ਤੁਹਾਨੂੰ ਮੇਨ ਇਹ ਦੱਸ ਦਿੰਦਾ ਵੀ ਜਿਹੜੇ ਪਸ਼ੂ ਰੰਗ ਕੱਢਦੇ ਇਹਦੇ ਨਾਲ, ਵੀ ਜਿਵੇਂ ਮੱਝਾਂ 'ਚ ਲਾਲੀ ਹੁੰਦੀ ਆ, ਉਹ ਬਸ ਕਰ ਰਾਹ 'ਚ ਡੁੱਲੂਗਾ ਫਿਰ। ਜਿਹੜੀ ਮੱਝਾਂ 'ਚ ਲਾਲੀ ਪੈ ਜਾਂਦੀ ਹੈ ਕਈ ਵਾਰੀ ਛੱਤ ਥੱਲੇ ਜ਼ਿਆਦਾ ਖੜਨ ਨਾਲ, ਉਹਨੂੰ ਬਹੁਤ ਜਲਦੀ ਚੱਕਦਾ ਬਾਈ ਇਹ। ਤੇ ਨੰਬਰ 2 ਤੇ ਜਿਹੜੇ ਪਸ਼ੂ ਲਿੱਸੇ ਹੋ ਜਾਂਦੇ ਆ ਵੱਧ ਦੁੱਧ ਦੇਣ ਵਾਲੇ, ਜਾਂ ਕੋਈ ਜਿਵੇਂ ਕਿਸੇ ਤੋਂ ਪਿੱਛੋਂ ਘੱਟ ਸੰਭਾਲ ਚੋਂ ਆਏ ਹੁੰਦੇ ਬਾਈ, ਲਿੱਸੇ ਪਸ਼ੂ ਵੀ ਰਾਜੀ ਬਹੁਤ ਛੇਤੀ ਹੁੰਦੇ ਇਹਦੇ ਨਾਲ। ਤੇ ਇਹ ਇੱਕ ਇਹ ਵੀ ਆ ਵੀ ਆ ਬਾਲਟੀ ਦੇ ਵਿੱਚ ਇੱਕ 'ਚ 10-12 ਕਿਲੋ ਦਾਣਾ ਪੈ ਜਾਂਦਾ ਬਾਈ ਇਹ ਭਿੱਜਿਆ ਹੋਇਆ। ਤੇ ਇੱਕ ਦਾਣੇ ਇੱਕ ਇੱਕ ਬਾਲਟੀ ਜਾਣੀ ਚੰਗਾ ਪਸ਼ੂ ਇਹ ਖਾ ਲਵੇ, ਜਿਹੜਾ ਖਾ ਲਿਆ ਇੱਕ ਬਾਲਟੀ ਜਿਹੜਾ ਭਿੱਜਿਆ ਹੋਇਆ ਖਾ ਗਿਆ, ਤੇ ਉਹ ਐਂ ਆ ਵੀ ਤੜਕੇ ਨੂੰ ਖਾ ਕੇ ਤੇ ਸ਼ਾਮ ਨੂੰ ਰਿਜ਼ਲਟ ਦਊਗਾ, ਸ਼ਾਮ ਨੂੰ ਖਾ ਕੇ ਤੁਹਾਨੂੰ ਤੜਕੇ ਨੂੰ ਦੱਸੂਗਾ ਪਸ਼ੂ ਵੀ ਹਾਂ ਕੁਛ ਖਾਧਾ। ਤੇ ਕੁੱਖ ਪਸ਼ੂ 15 ਤੋਂ 20 ਮਿੰਟ ਦਾਣਾ ਇਹ ਖਾ ਕੇ, ਹੁਣ ਅਸੀਂ ਇਹਨਾਂ ਦੀ ਚੁਆਈ ਕਰਨ ਲੱਗ ਜਾਣਾ ਬਾਈ। ਚੁਆਈ ਕਰਕੇ ਇਹਨਾਂ ਨੂੰ ਇੱਕ ਕੜਾਹੀਆ ਹਰੇ ਦਾ ਪਾਉਣਾ, 30 ਤੋਂ 35 ਮਿੰਟ ਅਸੀਂ ਇਹਨਾਂ ਨੂੰ ਖਾਣ ਨੂੰ ਦੇਣਾ, ਤੇ 35 ਮਿੰਟ 'ਚ ਪਸ਼ੂ ਆਪਦੀਆਂ ਕੁੱਖਾਂ ਭਰ ਲੈਂਦੇ ਬਾਈ, ਰੱਜ ਲੈਂਦੇ ਆ।
ਠੀਕ ਆ ਬਾਈ।
ਆ ਪਾ ਹੋਰ ਇਹਨਾਂ ਨੂੰ, ਮੈਂ ਇਹਨੂੰ ਪਾ ਦੇ ਅੱਧੀ ਬਾਲਟੀ।
ਹੋਰ ਇਹਦਾ ਗੱਭਣ ਮੱਝਾਂ ਨੂੰ ਕੀ ਫਾਇਦਾ ਵਾ?
ਗੱਭਣ ਮੱਝਾਂ ਨੂੰ ਤਾਂ ਬਾਈ, ਗੱਭਣ ਮੱਝਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੈਗਾ ਇਹਦਾ। ਮੱਝਾਂ ਨੂੰ ਤਾਂ ਗੱਭਣਾਂ ਤਾਂ ਇਹ ਆ ਵੀ ਤਿਆਰ ਹੋ ਜਾਣਗੀਆਂ ਇਹਦੇ ਨਾਲ, ਰੰਗ ਬਣ ਜਾਣਗੇ ਜਾਂ ਇਹਨਾਂ ਦੀ ਗਰੋ ਆਪਣਾ ਵਜਨ ਪੈ ਜਾਊਗਾ ਮੱਝਾਂ ਦੇ ਵਿੱਚ ਬਾਈ, ਲਿੱਸੀ ਆ ਕੋਈ ਉਹ ਰਾਜੀ ਹੋ ਜਾਊਗੀ।
ਠੀਕ ਆ ਬਾਈ।
ਤੇ ਜ਼ਿਆਦਾਤਰ ਜਾਣੀ ਸੱਜਰ ਮੱਝਾਂ ਨੂੰ ਪਾਓ, ਪਸ਼ੂ ਇੱਕ ਤਾਂ ਟੁੱਟਦਾ ਨਹੀਂ, ਦੁੱਧ ਦੀ ਖਾਰ ਮੰਨਦੀਆਂ ਹੁੰਦੀਆਂ ਜਿਵੇਂ ਮੱਝਾਂ ਬਾਈ, ਉਹ ਚੀਜ਼ ਨਹੀਂ ਹੁੰਦੀ।
ਠੀਕ ਆ ਬਾਈ।
ਹਾਂ ਮੈਂ ਇਹਨੂੰ ਪਾ ਦੇ, ਇਹ ਖਾਰ ਮੰਨਦੇ ਆ ਪਸ਼ੂ ਜਿਹੜੇ ਖਾਰ ਨਹੀਂ ਮੰਨਦੇ ਦੁੱਧ ਦੀ, ਨਾਲ ਦੀ ਨਾਲ ਪਸ਼ੂ ਰਾਜੀ ਰਹਿੰਦਾ।
ਤੇ ਨੰਬਰ 2 ਤੇ ਬਾਈ ਇਹਦਾ ਫਾਇਦਾ ਬਾਈ ਤੁਹਾਡੇ ਦੁੱਧ ਦੀ ਫੈਟ ਬਹੁਤ ਆਊਗੀ, ਕਿਉਂਕਿ ਇਹਦੇ ਵਿੱਚ ਖੰਡਾ ਜਿਹੜਾ ਉਹ ਵੀ ਠੋਸ ਆ। ਕਿਉਂਕਿ ਐਵੇਂ ਛਿਲਕਾ ਕੋਈ ਛੋਲਿਆਂ ਦਾ ਛਿਲਕਾ ਪਵਾਈ ਜਾਂਦਾ ਫੀਡਾਂ ਦੇ ਵਿੱਚ ਬਾਈ, ਕੋਈ ਮੱਕੀ ਦਾ ਛਿਲਕਾ ਪਵਾਈ ਜਾਂਦਾ, ਕੋਈ ਕਣਕ ਦਾ ਚੋਕਰ ਪਵਾਈ ਜਾਂਦਾ, ਉਹ ਚੀਜ਼ਾਂ ਬਾਈ ਹੈਗੀਆਂ ਜਿਹੜੇ ਪਸ਼ੂ ਹਜਮ ਨਹੀਂ ਕਰ ਸਕਦੇ। ਹਲਕੇ ਪਸ਼ੂ ਆ ਜਿਹੜੇ, ਜਿਵੇਂ ਘੋੜੇ ਹੋ ਗਏ ਬਾਈ, ਉਹ ਗਾਲਾ ਨਹੀਂ ਕਰਦੇ। ਜਿਹੜਾ ਪਸ਼ੂ ਗਾਲੀ ਕਰਦਾ ਵਾ, ਚੰਗੀਆਂ ਗਾਈਆਂ ਵੱਡੀਆਂ ਦੁੱਧ ਵਾਲੀਆਂ, ਉਹਨਾਂ ਵਾਸਤੇ ਤਾਂ ਬਾਈ ਠੋਸ ਚੀਜ਼ ਇਹ। ਗਾਂ ਨੂੰ ਭਰਿਆ ਵਾ ਟਾਬਾ ਹੀ ਚੱਕ ਕੇ ਮੂਹਰੇ ਵੱਡੀ ਨੂੰ।
ਉਹ ਤਾਂ ਫਿਰ ਪੈਸੇ ਖਰਾਬ ਕਰਨ ਦਾ ਤਰੀਕਾ
ਉਹ ਤਾਂ ਪੈਸੇ ਖਰਾਬ, ਇੱਕ ਪਸ਼ੂ ਦਾ ਢਿੱਡ ਭਰਨ ਵਾਲਾ ਸੌਦਾ ਬਾਈ। ਕੋਈ ਤੂੜੀ ਦਾ ਟੋਕਰਾ ਭਰ ਕੇ ਪਾਤਾ ਇਹਨਾਂ ਨੂੰ, ਦੋ ਟੋਕਰੇ ਕਿਸੇ ਨੇ ਹਰੇ ਦੇ ਰਲਾ ਤੇ, ਉਹ ਤਾਂ ਇੱਕ ਸਿਰਫ ਇੱਕ ਇਹ ਆ ਵੀ ਤੁਸੀਂ ਜਦੋਂ ਗੋਹੇ ਵਾਲੀ ਮਸ਼ੀਨ ਬਣਾਉਣੀ ਹੈ ਘਰੇ ਜਿੱਦਾਂ, ਫਿਰ ਤਾਂ ਉਹ ਚੀਜ਼ ਪਾ ਲਓ, ਤੇ ਨਹੀਂ ਤਾਂ ਦੁੱਧ ਤਾਂ ਬਾਈ ਦਾਣੇ ਨਾਲ ਹੀ ਦਿੰਦੀਆਂ ਇਹ ਕਰਮਾਂ ਵਾਲੀਆਂ। ਤੇ ਜਿੰਨਾ ਦਾਣਾ ਪਾ ਲਓਗੇ ਓਨਾ ਤੁਹਾਡਾ, ਜਿਵੇਂ ਬੰਦੇ ਦਾ ਵਾਲਾ ਹਿਸਾਬ ਆ ਬਾਈ, ਰੋਟੀਆਂ ਬੰਦਾ 6-7 ਖਾ ਲੈਂਦਾ ਸਿਆਲ ਦੇ ਵਿੱਚ, ਤੇ ਖੋਏ ਦੀਆਂ ਪਿੰਨੀਆਂ ਦੋ ਖਾ ਕੇ ਵੀ ਸਾਰੀ ਦਿਹਾੜੀ ਭੁੱਖ ਨਹੀਂ ਲੱਗਦੀ, ਜਿਹਦਾ ਚੰਗਾ ਬਣਿਆ ਹੋਵੇ ਵਧੀਆ ਬਦਾਮਾਂ ਵਾਲਾ।
ਸਹੀ ਗੱਲ ਹੈ ਜੀ।
ਉਹੀ ਕੰਮ ਇਹ ਪਸ਼ੂਆਂ ਨੂੰ ਆ ਬਾਈ। ਪੱਠੇ ਤਾਂ ਜੇ ਊਂ ਖਵਾਉਣੇ ਆ ਤਾਂ ਇਹਨਾਂ ਨੂੰ ਚਾਹੇ ਦੋ ਟੋਕਰੀਆਂ ਹਰੇ ਦੀਆਂ ਤੇ ਦੋ ਟੋਕਰੀਆਂ ਤੂੜੀ ਦੀਆਂ ਰਲਾ ਕੇ ਖਵਾ ਦਿਓ, ਤੇ ਗੋਹੇ ਦੇ ਵੀ ਤੜਕੇ ਨੂੰ ਚਾਰ ਟੋਕਰੇ ਬਣਾ ਦੇਣਗੀਆਂ ਇਹ ਦੋ ਖਾ ਕੇ। ਤੇ ਕਰਮਾਂ ਵਾਲੀਆਂ ਦਾਣਾ ਇਹਨਾਂ ਨੇ 10-10 ਕਿਲੋ ਖਾ ਕੇ ਢਿੱਡ ਵੀ ਭਰ ਲੈਣਾ ਤੇ ਤੁਹਾਨੂੰ ਗੋਹਾ ਵੀ ਘੱਟ ਚੱਕਣਾ ਪੈਣਾ। ਆ ਸਾਡੇ ਤਿੰਨ ਮਹੀਆਂ ਦੇ ਦੁਪਹਿਰ ਤੋਂ ਬਾਅਦ ਤਿੰਨ ਹੀ ਫੋਸ ਆ ਬਾਈ, ਆ ਪਏ ਨੇ, ਆ ਤਿੰਨ ਪਸ਼ੂਆਂ ਦੇ ਤਿੰਨ ਹੀ ਫੋਸ ਨੇ ਇਹ। ਉਹ ਗਾਂ ਚਲੋ ਸਾਡੇ ਕੋਲੇ ਥੋੜੀ ਡਾਊਨ ਬਿਮਾਰ ਚੱਲਦੀ ਆ ਬਾਈ, ਟ੍ਰੀਟਮੈਂਟ ਚੱਲਦਾ ਉਹਦਾ। ਤੇ ਤੁਹਾਨੂੰ ਗੋਹਾ ਵੀ ਘੱਟ ਚੱਕਣਾ ਪਊਗਾ ਦੋਸਤੋ, ਤੇ ਫਾਇਦਾ ਤੁਹਾਨੂੰ ਸਾਰੇ ਪਾਸਿਓਂ ਇਹਦਾ, ਤੁਹਾਡਾ ਖਰਚਾ ਵੀ ਘੱਟ, ਦਾਣਾ ਵੀ ਤੁਸੀਂ ਘੱਟ ਪਾਉਣਾ। ਦੂਜੀਆਂ ਫੀਡਾਂ ਨਹੀਂ 6-6 ਕਿਲੋ, ਜਿੱਥੇ ਦੂਜਾ ਦਾਣਾ ਤੁਸੀਂ 6 ਕਿਲੋ 7 ਕਿਲੋ ਪਾਉਣੇ ਆ। ਤੇ ਆਹ ਦੇਖੋ, ਜਿੰਨਾ ਟਾਈਮ ਖੁਰਨੀ ਚ ਇਹਨਾਂ ਦੇ ਦਾਣਾ ਦਿਸੂਗਾ, ਓਨਾ ਟਾਈਮ ਇਹਨਾਂ ਨੇ ਮੂੰਹ ਨਹੀਂ ਉੱਪਰ ਚੱਕਣਾ ਬਾਈ, ਨਿਰਾ ਦਾਣਾ ਖਾਣਗੀਆਂ ਇਕੱਲਾ। ਥੱਲੇ ਜਿਹੜੀ ਤੂੜੀ ਬਚ ਗਈ ਉਹਦੇ ਚ ਹਰਾ ਰਲਾ ਦੇਣਾ, ਤੇ ਜਿੰਨੀ ਤੂੜੀ ਇਹਨਾਂ ਨੇ ਇਹਦੇ ਨਾਲ ਖਾ ਲਈ ਖਾ ਲਈ, ਸਾਡੇ ਇਦੂੰ ਬਾਅਦ ਚਵਾਈ ਕਰਦਿਆਂ ਕਰਦਿਆਂ ਦਾਣਾ ਖਾ ਲੈਣਾ ਇਹਨਾਂ ਨੇ, ਉਦੂੰ ਬਾਅਦ ਚ ਅਸੀਂ ਇਹਨਾਂ ਨੂੰ ਹਰਾ ਪਾ ਦੇਣਾ। ਤੇ ਹਰਾ ਪਾ ਕੇ 15 ਮਿੰਟ ਦੇਖਣੀਆਂ ਇਹ, ਉਦੂੰ ਬਾਅਦ ਪਾਣੀ ਪਿਆ ਕੇ ਅਸੀਂ ਇਹਨਾਂ ਦੀ ਖੁਰਨੀ ਸਾਫ਼ ਕਰ ਦੇਣੀ ਆ। ਹਰਾ ਤੂੜੀ ਜੋ ਕੁਛ ਵੀ ਹੈ ਮੂਹਰੇ ਚੱਕ ਦੇਣਾ, ਤੇ ਉਦੂੰ ਬਾਅਦ ਤੜਕੇ ਇਹਨਾਂ ਨੂੰ 5 ਵਜੇ ਖਾਣ ਨੂੰ ਦੇਣਾ ਬਾਈ ਅਸੀਂ ਸਵੇਰੇ ਉੱਠ ਕੇ, ਉਹ ਵੀ ਚਵਾਈ ਟਾਈਮ।
ਠੀਕ ਆ ਬਾਈ।
ਉਦੋਂ ਬਿਨਾਂ ਇਹਨਾਂ ਨੂੰ ਸਾਰਾ ਮੁੜ ਕੇ ਇਹਨਾਂ ਨੇ ਸਾਰੀ ਰਾਤ ਬਹਿ ਕੇ ਜੁਗਾਲੀ ਕਰਨੀ ਹੈ ਇਕੱਲੀ ਬਸ, ਹੋਰ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ ਬਾਈ। ਸੋ ਕੋਈ ਗੱਲ ਨਹੀਂ, ਬਾਕੀ ਜੇ ਕੋਈ ਹੋਰ ਵੀ ਜਾਣਕਾਰੀ ਹੋਊ ਬਾਈ, ਸਟੈਪ ਬਾਈ ਸਟੈਪ ਤੁਹਾਨੂੰ ਵੀਡੀਓ ਦੇ ਵਿੱਚ ਦਿੰਦੇ ਰਵਾਂਗੇ। ਸੋ ਇੰਨਾ ਹੀ ਕਹਿੰਦਾ ਬਾਈ, ਕੋਈ ਗੱਲ ਨਹੀਂ, ਜੇ ਕਿਸੇ ਸੱਜਣ ਨੂੰ ਕੋਈ ਕਿਸੇ ਕਿਸਮ ਦੀ ਲੋੜ ਹੈ, ਕੋਈ ਪਸ਼ੂ ਨੂੰ ਕੋਈ ਬਿਮਾਰ ਆ ਜਾਂ ਕੋਈ ਹੋਰ ਨੁਕਸ ਆ, ਜਿੰਨੀ ਕੁ ਆਪਾਂ ਨੂੰ ਪ੍ਰਮਾਤਮਾ ਨੇ ਜਾਣਕਾਰੀ ਦਿੱਤੀ ਆ ਬਾਈ, ਆਪਾਂ ਸਾਰੇ ਵੀਰਾਂ ਨਾਲ ਅੱਗੇ ਵੀ ਸਾਂਝੀ ਕਰਦੇ ਰਹਿੰਦੇ ਆ। ਸੋ ਜੇ ਕਿਸੇ ਦੇ ਐਨੀਮਲ ਦਾ ਟ੍ਰੀਟਮੈਂਟ ਵੀ ਕਰਨਾ ਹੁੰਦਾ, ਆਪਾਂ ਕੋਈ ਪੈਸਾ ਵੀ ਨਹੀਂ ਲੈਂਦੇ ਬਾਈ ਕਿਸੇ ਤੋਂ। ਪਿੰਡ ਦੇ ਵਿੱਚ ਵੀ ਚਲੋ ਜਿੰਨੇ ਕੁ ਹੈਗੇ ਬੰਦੇ ਮੇਰੇ ਨਾਲ ਜੁੜੇ ਹੋਏ ਬਾਈ, ਆਪਾਂ ਹਰੇਕ ਦਾ ਫ੍ਰੀ ਇਲਾਜ ਕਰਕੇ ਆਈਦਾ। ਦਵਾਈ ਅਗਲੇ ਨੂੰ ਦੱਸ ਦੇਈਦੀ ਤੇ ਮੰਗਾ ਕੇ ਲਾ ਦੇਈਦੀ। ਕੋਈ ਕਿਸੇ ਦੇ ਥਣ 'ਚ ਨੁਕਸ ਹੋਵੇ, ਕੋਈ ਪਸ਼ੂ ਨੂੰ ਨੁਕਸ ਹੋਵੇ ਜਾਂ ਕੋਈ ਬੁਖਾਰ ਹੋ, ਪੱਠੇ ਨਾ ਖਾਂਦਾ ਹੋਵੇ, ਜੋ ਵੀ ਇਲਾਜ ਆ ਬਾਈ, ਆਪਾਂ ਜਿੰਨੀ ਕੁ ਪਰਮਾਤਮਾ ਨੇ ਸੁਮੱਤ ਬਖਸ਼ੀ ਆ ਉਹਦੇ ਮੁਤਾਬਕ ਬਾਈ ਓਨਾ ਕੁ ਕਰ ਲਈਦਾ।
ਠੀਕ ਆ ਬਾਈ।
ਠੀਕ ਆ ਬਾਈ ਜੀ, ਹੁਣ ਸਾਡਾ ਹੋ ਗਿਆ ਚਵਾਈ ਦਾ ਟਾਈਮ।
ਠੀਕ ਆ ਜੀ।
ਅਸੀਂ ਵੀ ਚਵਾਈ ਕਰ ਲਈਏ ਤੇ ਤੁਸੀਂ ਵੀ ਕੰਮ ਧੰਦਾ ਕਰੋ ਆਪਦਾ।
ਧੰਨਵਾਦ ਜੀ।